ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਇੱਥੇ ਹੋ ਗਿਆ। ਮੈਂ ਰੱਖੀ ਸੀਗੀ ਚਾਹ ਬਣਨੀ। ਚਾਹ ਆਪਣੀ ਉਬਲ ਚੁੱਕੀ ਹੈ। ਇੱਥੇ ਮੈਂ ਇਹਦੇ ਵਿੱਚ ਬਸ ਦੁੱਧ ਹੀ ਪਾਉਣਾ ਸੀ ਇਕੱਲਾ। ਮੈਂ ਕਿਹਾ ਚੱਲ ਥੋੜ੍ਹਾ ਟਾਈਮ ਹੋਰ ਉਬਲ ਜਾਵੇ ਅਤੇ ਬਸ ਇੰਨੇ ਖੜ੍ਹੀ ਖੜ੍ਹੀ ਮੈਂ ਇਹਦੇ ਵਿੱਚ ਜਿਹੜਾ ਦੁੱਧ ਪਾ ਦੂੰਗੀ। ਬੱਚੇ ਹਲੇ ਨਹੀਂ ਉੱਠੇ ਸੀ, ਬੱਚੇ ਪਏ ਸੀਗੇ ਸੁੱਤੇ। ਇਸ ਟਾਈਮ ਮੈਂ ਥੋੜ੍ਹਾ ਜਿਹਾ ਅੱਜ ਜਲਦੀ ਉੱਠ ਖੜ੍ਹੀ ਸੀ। ਕੱਪੜੇ ਵਗੈਰਾ ਸੀ ਕੁਛ ਧੋਣ ਵਾਲੇ ਅਤੇ ਕੁਛ ਥੋੜ੍ਹੇ ਮੋਟੇ ਹੋਰ ਕੰਮ ਸੀ। ਬਾਕੀ ਮੈਂ ਦਿਨੇ ਕਰਨਾ ਸੀਗਾ ਸਟਿਚਿੰਗ ਦਾ ਕੰਮ, ਤਾਂ ਕਰਕੇ ਮੈਨੂੰ ਇੱਦਾਂ ਸੀ ਵੀ ਸੁਬਾਹ ਚਲੋ ਆਪਾਂ ਜਲਦੀ ਜਲਦੀ ਉੱਠ ਕੇ ਘਰ ਦੇ ਕੰਮ ਜਿਹੜੇ ਆਪਣੇ ਫਿਨਿਸ਼ ਕਰ ਦਈਏ ਅਤੇ ਫਿਰ ਆਪਾਂ ਕਰਦੇ ਆਂਗੇ ਹੋਰ ਕੋਈ ਕੰਮ। ਲਓ ਜੀ, ਇੱਥੇ ਹਲੇ ਹਨੇਰੇ ਪਿਆ ਸੀ, ਮੈਂ ਉਹੀ ਤੁਹਾਨੂੰ ਵਿਊ ਬਾਹਰਲਾ ਦਿਖਾ ਰਹੀ ਸੀਗੀ। ਧੁੰਦ ਵਗੈਰਾ ਤਾਂ ਬਾਕੀ ਹੁਣ ਨਹੀਂ ਹੁੰਦੀ, ਦਿਨਾਂ ਦਾ ਵੀ ਬਹੁਤ ਫਰਕ ਪੈ ਗਿਆ, ਦਿਨ ਨੇ ਜਿਹੜੇ ਵਧੀਆ ਲੱਗਣ ਲੱਗ ਗਏ ਨੇ, ਹੈ ਨਾ। ਅਤੇ ਇੱਥੇ ਮੈਂ ਸੀਗੇ ਜਿਹੜੇ ਕੱਪੜੇ ਸ਼ਾਮ ਨੂੰ ਧੋਤੇ ਸੀ, ਉਹ ਸਾਰੇ ਇੱਦਾਂ ਹੀ ਇੱਥੇ ਪਏ ਸੀਗੇ। ਇਹ ਸ਼ਾਮ ਨੂੰ ਕੱਲ੍ਹ ਮੈਂ ਧੋਤੇ ਸੀ, ਦਿਨੇ ਵੇਲੇ ਉੱਧਰ ਪਾਰਲਰ 'ਚ ਕੰਮ ਸੀ, ਤਾਂ ਕਰਕੇ ਮੈਂ ਸ਼ਾਮ ਨੂੰ ਧੋ ਕੇ ਥੋੜ੍ਹਾ ਜਿਹਾ ਸੁਕਾ ਕੇ ਨਾ ਇੱਦਾਂ ਹੀ ਰੱਖਤੇ ਸੀਗੇ। ਆਹ ਦੇਖੋ, ਨੂਰ ਪਈ ਆਪਣੀ ਸੁੱਤੀ, ਵੱਡੀਆਂ ਬੇਟੀਆਂ ਵੀ ਹਲੇ ਸੁੱਤੀਆਂ ਪਈਆਂ ਨੇ ਇੱਥੇ ਇੱਦਾਂ ਹੀ। ਅਤੇ ਮੈਂ ਲੱਗੀ ਸੀ ਮਸ਼ੀਨ 'ਚ, ਥੋੜ੍ਹੇ ਜਿਹੇ ਕੱਪੜੇ ਆਪਣੇ ਹੋਰ ਸੀਗੇ, ਉਹ ਮੈਂ ਲੱਗੀ ਸੀ ਅਤੇ ਮਸ਼ੀਨ 'ਚ ਕੱਪੜੇ ਪਾਉਣ। ਮੈਂ ਕਿਹਾ ਚਲੋ ਜਾਨੂੰ ਬੱਚਿਆਂ ਨੂੰ ਸਕੂਲ ਨੂੰ ਰੈਡੀ ਕਰਦੇ ਕਰਦੇ ਜਿਹੜੇ ਆਪਣੇ ਕੱਪੜੇ ਨੇ ਧੋਤੇ ਜਾਣਗੇ। ਕੁਛ ਮੈਂ ਪਹਿਲਾਂ ਧੋ ਦੂੰਗੀ, ਕੱਢ ਦੂੰ ਮਸ਼ੀਨ 'ਚੋਂ, ਕੁਛ ਆਪਾਂ ਹੋਰ ਪਾ ਦਾਂਗੇ ਬੱਚਿਆਂ ਦੇ ਜਾਣ ਤੋਂ ਬਾਅਦ ਜਿਹੜੇ ਹੈ ਨਾ ਕੱਢ ਦਾਂਗੇ। ਕੱਪੜੇ ਬਹੁਤ ਸਾਰੇ ਹੋਏ ਪਏ ਸੀ ਪਹਿਲਾਂ, ਹੈ ਨਾ, ਦੋ ਤਿੰਨ ਫੰਕਸ਼ਨ ਜੇ ਆ ਗਏ, ਬਾਕੀ ਘਰੇ ਕੰਮ ਦਾ ਕਰਕੇ। ਅਤੇ ਲਓ ਜੀ, ਇੱਥੇ ਬੱਚੇ ਜਾ ਚੁੱਕੇ ਸੀਗੇ। ਚਾਹ ਵਗੈਰਾ ਚਾਹ ਵਗੈਰਾ ਪਿਆ ਕੇ ਉਹਨਾਂ ਨੂੰ ਸਕੂਲ ਦਾ ਜਿਹੜਾ ਉਹਨਾਂ ਦੇ ਲੰਚ ਬਾਕਸ ਸੀ, ਉਹ ਵੀ ਤਿਆਰ ਕਰਤੇ ਸੀਗੇ। ਉਹਦੀ ਮੈਂ ਕੋਈ ਵੀ ਵੀਡੀਓ ਨਹੀਂ ਸੀਗੀ ਬਣਾਈ। ਇੱਥੇ ਮੈਂ ਲੱਗੀ ਸੀ ਬੈੱਡ ਸ਼ੀਟ ਝਾੜਨ, ਹੈ ਨਾ, ਅਤੇ ਇੱਕ ਵਾਰੀ ਬਸ ਇਹਨੂੰ ਇੱਦਾਂ ਹੀ ਝਾੜ ਕੇ ਵਿਛਾ ਦੂੰ, ਮੈਲੀ ਨਹੀਂ ਸੀ, ਤਾਂ ਕਰਕੇ ਮੈਂ ਨਹੀਂ ਸੀਗੀ ਚੇਂਜ ਕੀਤੀ ਇਹ। ਅਤੇ ਇੱਥੇ ਫੈਵੀਕੋਲ ਲੈ ਕੇ ਆਈ ਸੀ ਰਾਤ ਵਾਲਾ, ਉਹ ਵੀ ਇੱਥੇ ਹੀ ਰੱਖਿਆ ਪਿਆ ਸੀਗਾ ਡੱਬਾ। ਮੈਂ ਬਸ ਥੋੜ੍ਹੀ ਮੋਟੀ ਚੱਕ ਧਰ ਕਰੀ ਸੀਗੀ। ਅਤੇ ਇਹ ਦੇਖੋ, ਆਪਣੀ ਜਾ ਰਹੀ ਹੈ ਜੱਸ ਸਕੂਲ। ਇਹਨੇ ਸਪੈਸ਼ਲ ਕਹਿ ਕੇ ਵੀਡੀਓ ਬਣਵਾਈ, ਕਹਿੰਦੀ ਮੰਮਾ ਮੇਰੀ ਵੀਡੀਓ ਬਣਾਓ, ਮੈਂ ਸਕੂਲ ਜਾਂਦੀ ਹਾਂ। ਅਤੇ ਲਓ, ਅਤੇ ਇੱਥੇ ਇਹਦੇ ਪਾਪਾ ਵੀ ਲੈ ਕੇ ਜਾਂਦੇ ਸੀਗੇ ਲੰਚ, ਕਹਿੰਦੇ ਮੇਰੀ ਵੀ ਅੱਜ ਵੀ ਰੋਟੀ ਪਾ ਦਿਓ ਨਾ। ਹੁਣ ਤਾਂ ਵੀ ਦਿਨਾਂ ਦਾ ਫਰਕ ਪੈ ਗਿਆ, ਤਾਂ ਕਰਕੇ ਭੁੱਖ ਲੱਗਣ ਲੱਗ ਗਈ। ਉਹਨਾਂ ਦਾ ਵੀ ਮੈਂ ਜਿਹੜਾ ਟਿਫਨ ਆ ਉਹ ਕਰਤਾ ਸੀਗਾ ਤਿਆਰ। ਅਤੇ ਆਪਾਂ ਇੱਕ ਵਾਰੀ ਉਹਨਾਂ ਦੇ ਫਰਿੱਜ 'ਤੇ ਮੈਂ ਰੱਖ ਦਿੰਦੀ ਹੁੰਦੀ ਹਾਂ, ਤਾਂ ਕਿ ਮੈਂ ਕਿਹਾ ਨਾ ਜਦੋਂ ਵੀ ਜਾਂਦੇ ਨੇ ਕਈ ਵਾਰੀ ਭੁੱਲ ਨਾ ਜਾਣ, ਹੈ ਨਾ, ਤਾਂ ਕਰਕੇ ਸਾਹਮਣੇ ਰੱਖ ਦਿੰਦੀ ਹੁੰਦੀ ਹਾਂ ਟਿਫਨ ਉਹਨਾਂ ਦਾ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਘਰ ਦੇ ਕੰਮ ਲੱਗੀ ਆ ਮੈਂ ਕਰਨ, ਹਨਾ, ਹੁਣ ਸ਼ੁਰੂ। ਬੱਚੇ ਚਲੇ ਗਏ ਨੇ ਸਕੂਲ, ਬੱਚੇ ਸਕੂਲ ਚਲੇ ਗਏ ਇਹਨਾਂ ਨੇ। ਮੈਂ ਆਪਣੀ ਰੂਮ ਦੀ ਹੁੰਦੀ ਹੈ ਚੱਕ ਧਰ, ਹਨਾ, ਉਹ ਵੀ ਸਾਰੀ ਮੈਂ ਕਰਤੀ ਹੈ। ਇੱਥੇ ਬਸ ਆਪਣਾ ਕਿਚਨ ਦਾ ਕੰਮ ਰਹਿੰਦਾ। ਅਤੇ ਮੈਂ ਪਾਏ ਹੋਏ ਆ ਮਸ਼ੀਨ 'ਚ ਕੱਪੜੇ ਧੋਣੇ, ਕੁਛ ਮੈਂ ਧੋ ਕੇ ਸੁੱਕਣੇ ਪਾ ਦਿੱਤੇ ਨੇ, ਕੁਛ ਹਾਲੇ ਹੋਰ ਪਾਏ ਹੋਏ ਨੇ। ਅਤੇ ਇੱਧਰ ਮੈਂ ਰੱਖੇ ਜਿਹੜੇ ਕੱਪੜੇ ਰਾਤ ਕਟਿੰਗ ਕੀਤੇ ਸੀ, ਉਹ ਮੈਂ ਅੱਜ ਕਰਨੇ ਆ ਸਿਲਾਈ। ਬਸ ਜਲਦੀ ਜਲਦੀ ਕੰਮ ਨਿਬੇੜ ਕੇ ਇੱਧਰ ਆਪਣੀ ਚੱਲ ਰਹੀ ਮਸ਼ੀਨ ਦੀ ਸਿਲਾਈ।
ਕੱਪੜੇ ਸੱਚੋ ਕੱਪੜੇ ਧੋਣ ਵਾਲੀ ਮਸ਼ੀਨ ਆ ਜਿਹੜੀ ਚੱਲ ਰਹੀ ਹੈਗੀ। ਅਤੇ ਬਸ ਰੂਮ ਦੀ ਚੱਕ ਧਰ ਜਿਹੀ ਹੋ ਗਈ, ਇਕੱਲਾ ਝਾੜੂ ਰਹਿੰਦਾ ਇੱਕ ਤਾਂ ਆਪਣਾ ਨੀਚੇ ਲਗਾਉਣ ਵਾਲਾ। ਕਿਚਨ ਦਾ ਕੰਮ ਤਾਂ ਮੇਰਾ ਸਾਰਾ ਪਿਆ, ਇੱਧਰੋਂ ਵੀ ਹੋ ਗਈ ਸਾਰੀ ਚੱਕ ਧਰ ਤਕਰੀਬਨ, ਹੈ ਨਾ। ਅਤੇ ਕੱਪੜੇ ਕੁਛ ਮੈਂ ਇੱਧਰ ਪਾ ਤੇ ਨੇ ਤਾਰ 'ਤੇ ਸੁੱਕਣੇ ਧੋ ਕੇ, ਅਤੇ ਬਸ ਆਪਣਾ ਝਾੜੂ ਵਗੈਰਾ ਲਗਾਉਂਦੇ। ਪਹਿਲਾਂ ਮੈਂ ਰੋਟੀ ਖਾਂਦੀ ਹਾਂ। ਉਹ ਕਹਿੰਦਾ ਨਾ, ਪਹਿਲਾਂ ਰੋਟੀ ਖਾ ਕੇ ਜਦੋਂ ਆਪਾਂ ਕੰਮ ਕੁੰਮ ਕਰਦੇ ਫਿਰਦੇ, ਆਪਣੀ ਰੋਟੀ ਆ ਜਿਹੜੀ ਵਧੀਆ ਹਜ਼ਮ ਹੋ ਜਾਂਦੀ ਹੈ, ਹੈ ਨਾ। ਜਦੋਂ ਆਪਾਂ ਰੋਟੀ ਖਾਣ ਸਾਰ ਬਹਿ ਜਾਂਦੇ ਹਾਂ ਨਾ, ਫਿਰ ਸਾਰਾ ਜਿਹੜਾ ਵੀ ਆਪਣੀ ਰੋਟੀ ਹਜ਼ਮ ਨਹੀਂ ਆਉਂਦੀ, ਹੈ ਨਾ। ਜਦੋਂ ਆਪਾਂ ਇੱਕੋ ਲਖਤ ਬਹਿ ਜਾਂਦੇ ਹੈਗੇ, ਫਿਰ ਜਦੋਂ ਤੁਰੇ ਫਿਰਦਿਆਂ ਦੇ ਆਪਣੇ ਜਿਹੜਾ ਕੰਮ ਕਰਦਿਆਂ ਦੀ ਰੋਟੀ ਜਿਹੜੀ ਹਜ਼ਮ ਆ ਜਾਂਦੀ ਆ। ਬਸ ਪਾਪਾ ਜੀ ਰੋਟੀ ਖਾ ਕੇ ਚਲੇ ਗਏ ਨੇਗੇ, ਮੈਂ ਲੱਗੀ ਸੀ ਇੱਥੇ ਰੋਟੀ ਬਣਾਉਣ, ਅਤੇ ਬਸ ਇੱਕ ਅੱਧੀ ਰੋਟੀ ਹੈਗੀ, ਬਸ ਉਹ ਬਣਾ ਕੇ ਪਹਿਲਾਂ ਮੈਂ ਰੋਟੀ ਖਾਊਂ ਜਿਹੜੀ ਖਾਣੀ ਆ। ਰਾਤ ਬਣਾਇਆ ਸੀਗਾ ਸਾਗ।
ਲਓ ਜੀ, ਇੱਥੇ ਸਾਰੇ ਚਲੇ ਗਏ, ਬੱਚੇ ਵੀ ਚਲੇ ਗਏ, ਪਾਪਾ ਜੀ ਨੇ ਰੋਟੀ ਵੀ ਇੱਥੇ ਖਾ ਲਈ ਸੀਗੀ ਅਤੇ ਬਾਕੀ ਇਹਨਾਂ ਦੇ ਪਾਪਾ ਵੀ ਆਪਣਾ ਸ਼ੋਪ 'ਤੇ ਹੈ ਨਾ ਚਲੇ ਗਏ ਸੀਗੇ। ਅਤੇ ਉਸ ਤੋਂ ਬਾਅਦ ਮੈਂ ਲੱਗੀ ਸੀ ਝਾੜੂ ਵਗੈਰਾ ਲਾਉਣ। ਜਿਹੜਾ ਝਾੜੂ ਹੁੰਦਾ, ਮੈਂ ਜਦੋਂ ਸਾਰੇ ਚਲੇ ਜਾਂਦੇ ਆ ਹੈ ਨਾ, ਅਤੇ ਮੈਂ ਉਸ ਤੋਂ ਬਾਅਦ ਹੀ ਲੱਗਦੀ ਹੁੰਦੀ ਹਾਂ ਇੱਥੇ ਲਗਾਉਣ। ਮੈਂ ਕਿਹਾ ਨਾ ਵੀ ਪਹਿਲਾਂ ਜਦੋਂ ਬੱਚੇ ਤੁਰੇ ਫਿਰਦੇ ਆ ਜਾਂ ਆਪ ਤੁਰੇ ਫਿਰਦੇ ਆ ਨਾ, ਵੀ ਆਪਾਂ ਸਫਾਈ ਵਗੈਰਾ ਕਰਦੇ ਆ ਨਾ, ਤਾਂ ਉੱਦਾਂ ਨਹੀਂ ਉਹ ਹੁੰਦਾ ਹੈਗਾ, ਫਿਰ ਵੀ ਖਿਲਾਰਾ ਜਿਹਾ ਉਨਾ ਹੀ ਪੈ ਜਾਂਦਾ ਹੁੰਦਾ। ਵੀ ਇੱਕ ਵਾਰੀ ਮੈਂ ਸਮਾਰ ਕੇ ਚੰਗੀ ਤਰ੍ਹਾਂ ਲਾ ਦਿੰਦੀ ਹਾਂ। ਬਾਕੀ ਜਦੋਂ ਸੁਬਾਹ ਉੱਠਦੇ ਉਦੋਂ ਮੈਂ ਇੱਕ ਵਾਰੀ ਮੋਟਾ ਮੋਟਾ ਜਿਹਾ ਝਾੜੂ ਆ ਜਿਹੜਾ ਬਾਹਰ ਬਰਾਂਡੇ ਵਗੈਰਾ 'ਚ ਲਗਾ ਦਿੰਦੀ ਹੁੰਦੀ ਹਾਂ। ਇਹ ਅੰਦਰੋਂ ਆਈਆਂ ਸੀ ਕਾਤਰਾਂ ਜਿਹੀਆਂ ਨਿਕਲ ਕੇ, ਸੂਟ ਵਗੈਰਾ ਦੀ ਕਟਾਈ ਕੀਤੀ ਸੀ ਨਾ ਉਹਦੀ। ਅਤੇ ਲਓ ਜੀ, ਉਸ ਤੋਂ ਬਾਅਦ ਦਿਨੇ ਆ ਗਿਆ ਸੀ ਮੇਰੇ ਕੋਲ ਇੱਥੇ ਪਾਰਲਰ ਦਾ ਕੰਮ, ਹੈ ਨਾ। ਬਰਾਂਡੇ 'ਚ ਹੀ ਬੈਠ ਕੇ ਮੈਂ ਇੱਥੇ ਯਾਨੀ ਕਿ ਕੰਮ ਕਰਦੀ ਹੁੰਦੀ ਹਾਂ। ਹੁਣ ਤਾਂ ਉੱਧਰ ਸ਼ੋਪ ਤਿਆਰ ਹੁੰਦੀ ਕਰਕੇ ਇਹਨਾਂ ਨੂੰ ਟਾਈਮ ਬਹੁਤ ਘੱਟ ਲੱਗਦਾ ਗਾ, ਤਾਂ ਕਰਕੇ ਉਹ ਸ਼ਾਮ ਨੂੰ ਆ ਕੇ ਕਰਦੇ ਹੁੰਦੇ ਹੈਗੇ ਕੰਮ ਆ ਜਿਹੜਾ। ਅਤੇ ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਇਹਨਾਂ ਦੇ ਪਾਪਾ ਵੀ ਇੱਥੇ ਆ ਚੁੱਕੇ ਸੀ, ਪਰ ਰੋਟੀ ਉਹਨਾਂ ਨੇ ਹਾਲੇ ਨਹੀਂ ਸੀ ਖਾਧੀ। ਕਹਿੰਦੇ ਮੈਂ ਰੋਟੀ ਠਹਿਰ ਕੇ ਖਾਣੀ ਆ। ਅਤੇ ਫਿਰ ਮੈਂ ਕਿਹਾ ਓਨਾ ਚਿਰ ਚਲੋ ਮੈਂ ਵਿਹਲੀ ਵੀ ਕੀ ਬੈਠਣਾ, ਮੈਂ ਆਪਦਾ ਸਟਿਚਿੰਗ ਦਾ ਲੱਗ ਗਈ ਸੀਗੀ ਕੰਮ ਕਰਨ, ਹੈ ਨਾ। ਅਤੇ ਇਹ ਲੈ ਕੇ ਆਏ ਸੀ ਇਹਨਾਂ ਦੇ ਪਾਪਾ ਬੱਚਿਆਂ ਦੇ ਲੰਚ ਬਾਕਸ, ਹੈ ਨਾ। ਉਹਨਾਂ ਦੇ ਜਿਹੜੇ ਉੱਪਰ ਬੈਗ ਵਾਲੇ ਸੀਗੇ ਨਾ, ਉਹ ਵਾਲੇ ਉਹਨਾਂ ਦੇ ਖਰਾਬ ਜਿਹੇ ਹੋਏ ਪਏ ਸੀ, ਤਾਂ ਕਰਕੇ ਉਹਨਾਂ ਨੇ ਤਿੰਨੇ ਬੇਟੀਆਂ ਨੂੰ ਲਿਆ ਤੇ ਸੀਗੇ ਨਿਊ, ਅਤੇ ਨੂਰ ਨੂੰ ਲਿਆ ਕੇ ਦਿੱਤੀ ਸੀ ਇੱਕ ਬੋਟਲ, ਅਤੇ ਨੂਰ ਨੂੰ ਇੱਕ ਨਾਲ ਬੋਟਲ ਲਿਆ ਕੇ ਦਿੱਤੀ ਸੀ। ਇਹਨਾਂ ਦੇ ਲੰਚ ਬਾਕਸ ਨਿਊ ਜਿਹੇ ਸਟਾਈਲ ਦੇ ਸੀ, ਵਿੱਚ ਹੀ ਦੋ ਦੇ ਤਾਂ ਨਾ ਜਿਹੜਾ ਉਹ ਸਬਜ਼ੀ ਵਾਲਾ ਹੁੰਦਾ ਬਾਕਸ, ਵਿੱਚ ਹੀ ਅਟੈਚ ਸੀਗਾ, ਅਤੇ ਇਹ ਵਾਲੀ ਬੇਟੀ ਦਾ ਸੀਗਾ ਜਿਹੜਾ ਅਲੱਗ ਸੀਗਾ। ਤਿੰਨਾਂ ਨੂੰ ਜਾਣੀ ਸਾਈਜ਼ ਮੁਤਾਬਕ ਲਿਆ ਕੇ ਦਿੱਤੇ, ਵੱਡੀ ਬੇਟੀ ਨੂੰ ਵੱਡਾ ਲੰਚ ਬਾਕਸ, ਛੋਟੀ ਨੂੰ ਛੋਟਾ, ਨੂਰ ਦਾ ਆਪਣੀ ਦਾ ਸਾਰਿਆਂ ਨਾਲੋਂ ਛੋਟਾ। ਨੂਰ ਪਈ ਸੀ ਇੱਥੇ ਸੁੱਤੀ। ਅਤੇ ਇਹ ਲੈ ਕੇ ਆਏ ਸੀ ਇੱਕ ਕੈਰਮ ਕੋਇਨਜ਼। ਇਹਨਾਂ ਕੋਲ ਨਾ ਜਿਹੜਾ ਕੈਰਮ ਬੋਰਡ ਹੈਗਾ ਸੀ, ਪਰ ਜਿਹੜੇ ਉਹਦੇ ਕੋਇਨਜ਼ ਹੁੰਦੇ ਆ, ਉਹ ਇਹਨਾਂ ਨੇ ਗੁਮਾਤੀਆਂ, ਕਿਤੇ ਲੱਭੀਆਂ ਨਹੀਂ। ਇਹਨਾਂ ਨੇ ਇੱਥੇ ਨਿਊ ਹੀ ਲਿਆ ਤੇ ਸੀ, ਕਹਿੰਦੇ ਹੁਣ ਗਰਮੀ ਦੇ ਦਿਨ ਆ ਗਏ, ਹੈ ਨਾ, ਵੀ ਦਿਨ ਵੱਡੇ ਹੋ ਜਾਣਗੇ, ਵੀ ਚਲੋ ਬੱਚੇ ਆਪਦਾ ਖੇਡ ਲੈਂਦੇ, ਹੈ ਨਾ, ਇੰਜੋਏ ਵਗੈਰਾ ਕਰ ਲੈਂਦੇ ਆ। ਅਤੇ ਇਹ ਮੈਂ ਸ਼ਰਟ ਕਰ ਰਹੀ ਸੀ ਇੱਥੇ ਸਟਿਚਿੰਗ, ਅਤੇ ਇਹਨਾਂ ਦੇ ਪਾਪਾ ਆ ਕੇ ਲੱਗ ਗਏ ਸੀਗੇ ਰੂਮ ਦਾ ਕੰਮ ਕਰਨ। ਉਹ ਸ਼ਾਮ ਨੂੰ ਜਾਂ ਸੁਬਾਹ, ਹੈ ਨਾ, ਇੱਥੇ ਕੰਮ ਆ ਜਿਹੜਾ ਕਰਦੇ ਹੁੰਦੇ ਨੇ ਅਤੇ ਆਪ ਹੀ ਕਰਦੇ ਹੁੰਦੇ। ਇੱਥੇ ਮੈਂ ਮੰਗਾਈ ਸੀ ਬਲੀਚ, ਅਤੇ ਨਾਲ ਹੀ ਬੱਚਿਆਂ ਦੇ ਲੈ ਕੇ ਆਈ ਸੀ ਬਿਸਕਿਟ ਵੱਡੇ ਵੱਡੇ, ਜਿਹੜੀ ਪੈਕਿੰਗ ਆ ਪਾਰਲੇ ਦੀ, ਉਹੀ ਲੈ ਕੇ ਆਉਂਦੇ ਹੁੰਦੇ ਆ।
ਹਾਂ, ਅਤੇ ਇੱਥੇ ਮੈਂ ਇੱਕ ਰਿਕੁਐਸਟ ਕਰਦੀ ਹਾਂ ਤੁਹਾਨੂੰ ਵੀ ਚੈਨਲ 'ਤੇ ਜੇਕਰ ਆਏ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਅਤੇ ਅੱਗੇ ਵੀ ਆਪਦੇ ਜਿਹੜੇ ਫਰੈਂਡ ਸਰਕਲ 'ਚ ਹੈ ਨਾ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਹੈ ਨਾ ਆਪਣੇ ਚੈਨਲ ਦੀ ਜਿਹੜੀ ਗਰੋਥ ਹੈ ਨਾ ਵੀ ਹੋ ਜਾਵੇ ਹੈ ਨਾ, ਥੋੜ੍ਹਾ ਜਿਹਾ ਆਪਦੇ ਆਪ ਨੂੰ ਵੀ ਹੌਸਲਾ ਜਿਹਾ ਹੁੰਦਾ ਹੈ ਨਾ। ਅਤੇ ਲਓ ਜੀ, ਇੱਥੇ ਮੈਂ ਲੱਗੀ ਸੀਗੀ ਸ਼ਰਟ ਸਟਿਚਿੰਗ ਕਰਨ, ਸਲਵਾਰ ਮੈਂ ਇਹਦੀ ਕਰਤੀ ਸੀਗੀ। ਕਿਸੇ ਵੀਡੀਓ 'ਚ ਮੈਂ ਦਿਖਾਉਂਗੀ ਤੁਹਾਨੂੰ ਅੱਗੇ ਵੀ ਜਿਹੜੇ ਸੂਟ ਨੇ ਕਿੱਦਾਂ ਦੇ ਸੀਗੇ, ਸਲਵਾਰ 'ਤੇ ਵਰਕ ਕੀਤਾ ਹੋਇਆ ਸੀ, ਤਾਂ ਕਿ ਆਪਾਂ ਨੂੰ ਵੀ ਹੈ ਨਾ ਆਈਡੀਆ ਜਿਹਾ ਮਿਲ ਜਾਂਦਾ ਹੁੰਦਾ ਹੈ ਨਾ। ਸਟਿਚਿੰਗ ਦੇ ਕੱਪੜੇ ਆਉਂਦੇ ਕਰਕੇ ਹੈ ਨਾ, ਨਿਊ ਨਿਊ ਡਿਜ਼ਾਇਨ ਦੇ ਜਿਹੜੇ ਕੱਪੜੇ ਤਿਆਰ ਕਰਵਾਉਂਦੀਆਂ ਨੇ ਭੈਣਾਂ ਹੈ ਨਾ, ਥੋੜ੍ਹਾ ਜਿਹਾ ਆਈਡੀਆ ਜਿਹਾ ਆਪਾਂ ਨੂੰ ਵੀ ਹੋ ਜਾਂਦਾ ਵੀ ਹਾਂ ਵੀ ਕਿੱਦਾਂ ਦੇ ਕਰਵਾਏ ਨੇ, ਆਪਾਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਨੂੰ ਆਈਡੀਆ ਹੋ ਜਾਂਦਾ ਹੁੰਦਾ। ਚਲੋ ਜੀ, ਆਪਾਂ ਇੱਥੇ ਕਰਦੇ ਹਾਂ ਵੀਡੀਓ the and.